ਇਹਦੇ 'ਚ ਪਹਿਲਾਂ ਜੀ ਹੈ ਜੀ ਮਿੱਟੀ ਲਿਆਉਣੀ ਪੈਂਦੀ ਹੈ, ਫਿਰ ਕੁੱਟਣੀ ਪੈਂਦੀ ਹੈ ਜੀ, ਫਿਰ ਛਾਣਨੀ ਪੈਂਦੀ ਹੈ, ਫਿਰ ਭਿਉਣੀ ਪੈਂਦੀ ਹੈ, ਫਿਰ ਉਹਨੂੰ ਗੁੰਨਣਾ ਪੈਂਦਾ ਹੈ। ਫਿਰ ਉਸ ਤੋਂ ਬਾਅਦ ਹੈ ਜੀ ਫਿਰ ਇਹਦੇ ਭਾਂਡੇ ਬਣਦੇ ਆ, ਫਿਰ ਸੁੱਕਦੇ ਆ, ਪੱਕਦੇ ਆ ਜੀ, ਫਿਰ ਉਹ ਤੋਂ ਬਾਅਦ ਸੇਲ ਹੁੰਦੀ।
ਤੇ ਮਿਹਨਤ ਦਾ ਮੁੱਲ ਪੈ ਜਾਂਦਾ ਹੈ?
ਜੇ ਮਿਹਨਤ ਕਰੋਗੇ ਜੀ ਮੁੱਲ ਤਾਂ ਪੈਂਦਾ ਹੀ ਹੈਗਾ। ਹਾਂਜੀ, ਜੋ ਅਸੀਂ ਚਾਹੁੰਦੇ ਹੈਗੇ ਉਹ ਮੁੱਲ ਨਹੀਂ ਸਾਡਾ ਪੈਂਦਾ।
ਜਿਹੜੀ ਲਾਈਟਾਂ, ਚਾਈਨੀਜ਼ ਲਾਈਟਾਂ ਨੇ ਦੀਵਿਆਂ ਦੀ ਕਿਤੇ ਨਾ ਕਿਤੇ ਥਾਂ ਲੈ ਲਈ ਹੈ, ਤੇ ਤੁਹਾਨੂੰ ਇਸ ਦਾ ਕਿੰਨਾ ਕੁ ਨੁਕਸਾਨ, ਕਾਫੀ ਨੁਕਸਾਨ ਝੱਲਣਾ ਪੈਂਦਾ ਹੋਣਾ?
ਦੇਖੋ, ਗੱਲ ਇੱਦਾਂ ਹੈ ਕਿ ਜਿਹੜੇ ਪੁਰਾਣੇ ਦੌਰ ਦੇ ਜਿਹੜੇ ਲੋਕ ਹੈਗੇ ਉਹ ਤਾਂ ਮਿੱਟੀ ਨੂੰ ਯੂਜ਼ ਕਰਦੇ ਨੇ, ਅਤੇ ਹੁਣ ਜਿਹੜੇ ਇਹ ਵੀ ਇਸ ਯੁੱਗ ਦੇ ਲੋਕ ਨੇਗੇ ਉਹ ਹੈ ਜੋ ਚਾਈਨਾ ਦੇ ਸਮਾਨ ਨੂੰ ਇਹ ਜੋ ਯੂਜ਼ ਕਰਦੇ ਨੇ।
ਹਾਂਜੀ। ਹੂੰ ਹੂੰ ਹੂੰ
ਦੀਵੇ ਤਾਂ ਹੈ ਜੀ ਅਸੀਂ ਪੂਰਾ ਸਾਲ ਬਣਾਉਂਦੇ ਹਾਂ ਜੀ, ਪੂਰਾ ਸਾਲ ਦੀਵੇ ਬਣਾਉਂਦੇ ਹਾਂ ਜੀ, ਅਤੇ ਉਹ ਸਾਡੇ ਹੈ ਜੋ 2 ਮਹੀਨੇ 'ਚ ਹੈ ਜੋ ਸੇਲ ਹੋ ਜਾਂਦੇ ਹੈ ਜੀ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Live Punjabi TV ਤੇ ਮੈਂ ਹਾਂ ਸਿਮਰ ਅਗਰਵਾਲ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਦੀਵਾਲੀ ਨੂੰ ਜਿਹੜਾ ਹੈ ਰੋਸ਼ਨੀ ਦਾ ਤਿਉਹਾਰ ਵੀ ਹੈ ਜਿਹੜਾ ਕਿਹਾ ਜਾਂਦਾ ਹੈ। ਤੇ ਰੋਸ਼ਨੀ ਕਿਸ ਦੇ ਨਾਲ ਪੈਦਾ ਹੁੰਦੀ ਹੈ? ਦੀਵਿਆਂ ਦੇ ਨਾਲ। ਦੀਵਿਆਂ ਦੇ ਕਰਕੇ, ਮਿੱਟੀ ਦੇ ਜਿਹੜੇ ਦੀਵੇ ਹੁੰਦੇ ਨੇ ਉਹਨਾਂ ਦੇ ਕਰਕੇ ਹੀ ਜਿਹੜਾ ਦੀਵਾਲੀ ਦਾ ਨਾਮ ਵੀ ਦੀਪਵਾਲੀ ਪਿਆ ਕਿ ਇਸ ਦਿਨ ਜਿਹੜੇ ਨੇ ਦੀਵੇ ਜਲਾ ਕੇ ਰੋਸ਼ਨੀ ਕੀਤੀ ਜਾਂਦੀ ਹੈ। ਪਰ ਹੁਣ ਜਿਹੜਾ ਇਲੈਕਟ੍ਰੋਨਿਕ ਲਾਈਟਸ ਨੇ ਜਿਹੜੀਆਂ, ਉਹਨਾਂ ਨੇ ਇਸ ਦੀ ਚਾਈਨੀਜ਼ ਲਾਈਟ ਨੇ ਦੀਵਿਆਂ ਦੀ ਥਾਂ ਲਈ ਹੈ ਤੇ ਦੀਵੇ ਕਿਤੇ ਨਾ ਕਿਤੇ ਅਲੋਪ ਹੁੰਦੇ ਜਾ ਰਹੇ ਨੇ। ਅੱਜ ਅਸੀਂ ਤੁਹਾਨੂੰ ਅਜਿਹੀ ਇਨਸਾਨ ਦੇ ਨਾਲ, ਅਜਿਹੀ ਕਿਰਦਾਰ ਦੇ ਨਾਲ ਅੱਜ ਤੁਹਾਡੀ ਗੱਲਬਾਤ ਕਰਾਵਾਂਗੇ ਜਿਹੜੇ ਕਿ ਮਿੱਟੀ ਦੇ ਦੀਵੇ ਬਣਾਉਂਦੇ ਨੇ, ਜਿਨ੍ਹਾਂ ਦਾ ਕਿ ਦੀਵਾਲੀ ਦੇ ਤਿਉਹਾਰ ਦੇ ਵਿੱਚ ਬਹੁਤ ਮਹੱਤਵ ਹੈ, ਪਰ ਹੁਣ ਉਹ ਹੌਲੀ ਹੌਲੀ ਅਲੋਪ ਹੁੰਦੇ ਜਾ ਰਹੇ ਨੇ। ਆਓ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰੀਕੇ ਦੇ ਨਾਲ ਉਹ ਦੀਵੇ ਬਣਾਉਂਦੇ ਨੇ, ਕਿੱਥੋਂ ਮਿੱਟੀ ਲੈ ਕੇ ਆਉਂਦੇ ਨੇ ਤੇ ਇਹਨਾਂ ਦਾ ਕੀ ਮਹੱਤਵ ਹੈ ਦੀਵਾਲੀ ਦੇ ਤਿਉਹਾਰ ਤੇ। ਅੱਜ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਕੀ ਕਰ ਰਹੇ ਹੋ ਤੁਸੀਂ?
ਜੀ। ਅਸੀਂ ਦੀਵਾਲੀ ਦੇ ਭਾਂਡੇ ਬਣਾ ਰਹੇ ਜੀ।
ਭਾਂਡੇ ਬਣਾ ਰਹੇ ਹੋ।
ਹਾਂਜੀ,
ਕੀ ਬਣਾ ਰਹੇ ਹੋ? ਮਿੱਟੀ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ ਭਾਂਡੇ ਬਣਾਉਣ ਲਈ?
ਮਿੱਟੀ ਇੱਥੋਂ ਨਜ਼ਦੀਕ ਤੋਂ ਆਉਂਦੀ ਹੈ ਜੀ, ਪੰਜਾਬ ਤੋਂ।
ਅੱਛਾ, ਤੇ ਕਿੰਨਾ ਕੁ ਟਾਈਮ ਜਿੱਦਾਂ ਇਹ ਤੁਸੀਂ ਬਣਾ ਰਹੇ ਹੋ, ਕਿੰਨੇ ਕੁ ਕੀ ਕੀ ਕੁਝ ਕਰਨਾ ਪੈਂਦਾ ਤੁਹਾਨੂੰ ਇਹ ਬਣਾਉਣ ਲਈ?
ਹਾਂਜੀ, ਇਹਦੇ 'ਚ ਪਹਿਲਾਂ ਜੀ ਹੈ ਜੀ ਮਿੱਟੀ ਲਿਆਉਣੀ ਪੈਂਦੀ ਹੈ, ਫਿਰ ਕੁੱਟਣੀ ਪੈਂਦੀ ਹੈ ਜੀ, ਫਿਰ ਛਾਣਨੀ ਪੈਂਦੀ ਹੈ, ਫਿਰ ਭਿਉਣੀ ਪੈਂਦੀ ਹੈ, ਫਿਰ ਉਹਨੂੰ ਗੁੰਨਣਾ ਪੈਂਦਾ ਹੈ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ ਹੈ ਜੀ ਫਿਰ ਇਹਦੇ ਭਾਂਡੇ ਬਣਦੇ ਆ, ਫਿਰ ਸੁੱਕਦੇ ਆ, ਪੱਕਦੇ ਆ ਜੀ, ਫਿਰ ਉਹ ਤੋਂ ਬਾਅਦ ਸੇਲ ਹੁੰਦੇ ਆ ਜੀ।
ਹੂੰ ਹੂੰ ਬਹੁਤ ਮਿਹਨਤ ਲੱਗ ਜਾਂਦੀ ਹੈ ਫਿਰ ਇਹਦੇ 'ਚ।
ਮਿਹਨਤ ਤਾਂ ਹੈ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਦਾ ਹੀ ਕੰਮ ਹੈ ਜੀ।
ਹਾਂਜੀ, ਤੇ ਮਿਹਨਤ ਦਾ ਮੁੱਲ ਪੈ ਜਾਂਦਾ ਹੈ?
ਹਾਂਜੀ, ਜੇ ਮਿਹਨਤ ਕਰੋਗੇ ਜੀ, ਮੁੱਲ ਤਾਂ ਪੈਂਦਾ ਹੀ ਹੈਗਾ।
ਪੈਂਦਾ ਹੀ ਹੈ।
ਹਾਂਜੀ, ਜੋ ਅਸੀਂ ਚਾਹੁੰਦੇ ਹੈਗੇ ਉਹ ਮੁੱਲ ਨਹੀਂ ਸਾਡਾ ਪੈਂਦਾ।
ਅੱਛਾ।
ਹਾਂਜੀ, ਜੋ ਪੈਣਾ ਸੀ।
ਜੋ ਪੈਣਾ ਚਾਹੀਦਾ ਹੈ, ਬਿਲਕੁਲ। ਤੇ ਦੀਵੇ, ਜਿੱਦਾਂ ਹੁਣ ਦੀਵਾਲੀ ਆ ਰਹੀ ਹੈ, ਦੀਵੇ ਬਣਾ ਰਹੇ ਹੋ ਹਨਾ, ਦੀਵੇ ਸੇਲ ਕਰੋਗੇ ਤੁਸੀਂ, ਕਿੰਨੇ ਕੁ ਰੁਪਏ ਦਾ ਇੱਕ ਦੀਵਾ ਵੇਚਦੇ ਹੋ?
ਅਲੱਗ-ਅਲੱਗ ਸਾਈਜ਼ ਦੇ ਦੀਵੇ ਹੁੰਦੇ ਜੀ, ਅਲੱਗ-ਅਲੱਗ ਰੇਟ ਹੈ ਜੀ।
ਹਾਂਜੀ।
ਜਿਹੜਾ ਛੋਟਾ ਦੀਵਾ ਹੈਗਾ ਬਿਲਕੁਲ, ਜਿਹੜਾ ਦੀਵਾਲੀ ਤੇ ਹਰ ਇੱਕ ਬੰਦਾ ਖਰੀਦਦਾ ਹੈਗਾ, ਉਹ ਪਹਿਲਾਂ ਜੀ 10 ਰੁਪਏ ਦੇ ਹੈ ਜੋ 12 ਦੀਵੇ ਦਿੰਦੇ ਸੀ, ਹੁਣ 20 ਰੁਪਏ ਦੇ 12 ਦੀਵੇ ਹੋ ਗਏ ਜੀ।
ਹਾਂਜੀ।
ਮਹਿੰਗਾਈ ਦੇ ਹਿਸਾਬ ਨਾਲ ਹਰ ਚੀਜ਼ ਦਾ ਜੋ ਰੇਟ ਵੱਧਦਾ ਜਾ ਰਿਹਾ ਜੀ, ਮਗਰ ਗੱਲ ਉੱਦਾਂ ਹੀ ਹੈ ਜੀ।
ਰੇਟ ਵੱਧਦਾ ਜਾ ਰਿਹਾ।
ਜੇ ਜਿੱਦਾਂ ਹੁਣ ਸਾਨੂੰ 10 ਰੁਪਏ ਦੇ 12 ਵੇਚਦੇ ਜੀ, ਜਦ ਵੀ ਸਾਨੂੰ ਹੈ ਜੋ ਕੁਛ ਹੀ ਪੈਸੇ ਬਚਦੇ ਜੀ। ਹੁਣ 20 ਰੁਪਏ ਦੇ 12 ਵੇਚਦੇ ਆ, ਮਹਿੰਗਾਈ ਦੇ ਹਿਸਾਬ ਨਾਲ ਉਹੀ ਹਿਸਾਬ ਕਿਤਾਬ ਬੈਠਦਾ ਜੀ।
ਉਹੀ ਹਿਸਾਬ ਕਿਤਾਬ। ਪਰ ਜਿੱਦਾਂ ਹੁਣ ਤੁਸੀਂ 20 ਰੁਪਏ ਦੇ 12 ਦੀਵੇ ਵੇਚਦੇ ਹੋ, ਤੇ ਹੁਣ ਤਾਂ ਅੱਜ ਕੱਲ੍ਹ ਲੋਕੀ ਜਿਹੜਾ ਇਲੈਕਟ੍ਰੋਨਿਕ ਜਿਹੜੀ ਲਾਈਟਾਂ, ਚਾਈਨੀਜ਼ ਲਾਈਟਾਂ ਨੇ ਦੀਵਿਆਂ ਦੀ ਕਿਤੇ ਨਾ ਕਿਤੇ ਥਾਂ ਲੈ ਲਈ ਹੈ, ਤੇ ਤੁਹਾਨੂੰ ਇਸ ਦਾ ਕਿੰਨਾ ਕੁ ਨੁਕਸਾਨ, ਕਾਫੀ ਨੁਕਸਾਨ ਝੱਲਣਾ ਪੈਂਦਾ ਹੋਣਾ?
ਦੇਖੋ, ਗੱਲ ਇੱਦਾਂ ਹੈ ਕਿ ਜਿਹੜੇ ਪੁਰਾਣੇ ਦੌਰ ਦੇ ਜਿਹੜੇ ਲੋਕ ਹੈਗੇ, ਉਹ ਤਾਂ ਮਿੱਟੀ ਨੂੰ ਯੂਜ ਕਰਦੇ ਨੇ, ਅਤੇ ਹੁਣ ਜਿਹੜੇ ਇਹ ਵੀ ਇਸ ਯੁੱਗ ਦੇ ਲੋਕ ਨੇਗੇ, ਉਹ ਹੈ ਜੋ ਚਾਈਨਾ ਦੇ ਸਮਾਨ ਨੂੰ ਇਹ ਜੋ ਯੂਜ ਕਰਦੇ ਨੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਮਗਰ ਯਾਨੀ ਕਿ ਸਾਡੇ ਕੋਲ ਯਾਨੀ ਕਿ ਮਾਲ ਤਾਂ ਪੂਰਾ ਹੁੰਦਾ ਨਹੀਂ ਹੈਗਾ, ਮਗਰ ਅੱਗੇ ਤੋਂ ਅੱਗੋਂ ਜਿਹੜੀ ਚੀਜ਼ਾਂ ਇਹ ਵੱਧ ਰਹੀਆਂ ਹੈਗੀਆਂ, ਇਹਦਾ ਨੁਕਸਾਨ ਤਾਂ ਸਾਨੂੰ ਹੈ ਜੀ, ਕਿਉਂਕਿ ਉਹ ਰੇਟ ਸਾਨੂੰ ਮਿਲਦਾ ਨਹੀਂ ਹੈ।
ਹੂੰ ਹੂੰ ਨੁਕਸਾਨ ਹੈ,
ਚੀਜ਼ਾਂ ਵਾਧੂ ਚੱਲ ਪਈਆਂ ਨੇ ਅਤੇ ਸਾਨੂੰ ਇਹਦੇ ਮਿੱਟੀ ਦੇ ਭਾਂਡਿਆਂ ਦਾ ਰੇਟ ਨਹੀਂ ਮਿਲਦਾ ਹੈ।
ਹੂੰ ਰੇਟ ਨਹੀਂ ਮਿਲਦਾ। ਕਿੰਨੇ ਕੁ ਦੀਵੇ ਤੁਸੀਂ ਦੀਵਾਲੀ ਤੋਂ ਪਹਿਲਾਂ ਜਿਹੜੇ ਆ ਸੇਲ ਕਰ ਦਿੰਦੇ ਹੋ?
ਦੀਵੇ ਤਾਂ ਹੈ ਜੀ, ਅਸੀਂ ਪੂਰਾ ਸਾਲ ਬਣਾਉਂਦੇ ਹਾਂ ਜੀ, ਪੂਰਾ ਸਾਲ ਦੀਵੇ ਬਣਾਉਂਦੇ ਹਾਂ ਜੀ, ਅਤੇ ਉਹ ਸਾਡੇ ਹੈ ਜੋ 2 ਮਹੀਨੇ 'ਚ ਹੈ ਜੋ ਸੇਲ ਹੋ ਜਾਂਦੇ ਹੈ ਜੀ।
ਹੂੰ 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 2 ਮਹੀਨਿਆਂ 'ਚ ਸੇਲ, ਕਿੰਨੀ ਕੁ ਵਧੀਆ ਸੇਲ, ਮਤਲਬ ਜਿਹੜੇ ਮਿਹਨਤ ਹੈ ਉਹਦਾ ਮੁੱਲ ਪੈ ਜਾਂਦਾ ਹੈ?
ਹਾਂਜੀ, ਹਾਂਜੀ। ਮੁੱਲ ਜਿੱਦਾਂ ਜੀ ਸਾਡੀ ਮਿਹਨਤ ਹੈਗੀ, ਮਿਹਨਤ ਦੇ ਹਿਸਾਬ ਨਾਲ ਸਾਡਾ ਮੁੱਲ ਨਹੀਂ ਪੈਂਦਾ ਹੈ ਜੀ।
ਹੂੰ ਜੀ ਬਿਲਕੁਲ।
ਹਾਂਜੀ।
ਤੇ ਦੀਵਾਲੀ ਕਹਿੰਦੇ ਨੇ ਕਿ ਦੀਵਾਲੀ ਵਾਲੇ ਦਿਨ ਪਹਿਲਾਂ ਦੇ ਸਮਿਆਂ ਦੇ ਵਿੱਚ ਤਾਂ ਲੋਕੀ ਘਰਾਂ ਦੇ ਵਿੱਚ ਦੀਵੇ, ਮਿੱਟੀ ਦੇ ਦੀਵੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਜਗਾਉਂਦੇ ਹੁੰਦੇ ਸੀ ਤੇ ਉਹਦੇ ਫਾਇਦੇ ਵੀ ਬਹੁਤ ਹੁੰਦੇ ਸੀ, ਚਾਨਣ ਦੀਵਿਆਂ ਦੇ ਨਾਲ ਹੀ ਹੁੰਦਾ ਸੀ। ਪਰ ਜਿਹੜੀ ਹੁਣ ਹੌਲੀ ਹੌਲੀ ਥਾਂ ਉਹਦੀ ਚਾਈਨੀਜ਼ ਲਾਈਟ ਨੇ, ਜਿਹੜੀਆਂ ਤੁਸੀਂ ਦੇਖਦੇ ਹੀ ਹੋਵੋਗੇ ਹੁਣੀ ਤੋਂ ਹੀ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਬਾਹਰ ਦੁਕਾਨਾਂ ਤੇ ਵੀ, ਰੈਸਟੋਰੈਂਟ ਤੇ ਵੀ, ਚਾਈਨੀਜ਼ ਲਾਈਟਾਂ ਨੇ ਉਹਦੀ ਜਗ੍ਹਾ ਲੈ ਲਈ ਹੈ ਕਿਤੇ ਨਾ ਕਿਤੇ। ਪਰ ਲੋਕੀ ਇਹ ਭੁੱਲਦੇ ਜਾ ਰਹੇ ਨੇ ਕਿ ਉਹਨਾਂ ਦਾ ਆਪਾਂ ਨੂੰ ਵੱਧ ਨੁਕਸਾਨ ਹੈ ਤੇ ਦੀਵਿਆਂ ਦਾ ਕੋਈ ਸਾਨੂੰ ਨੁਕਸਾਨ ਨਹੀਂ ਹੁੰਦਾ ਸੀ, ਸਗੋਂ ਇਹਦਾ ਫਾਇਦਾ ਹੀ ਹੁੰਦਾ ਸੀ, ਹੈ ਨਾ? ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਦੀਵੇ ਤਾਂ ਜਿਹੜੇ ਹੈ ਜੀ, ਜਿਹੜਾ ਹੈਗਾ ਜੀ ਤੇਲ ਜੋ ਲੋਕ ਜ਼ਿਆਦਾ ਯੂਜ ਕਰਦੇ ਹੈਗੇ, ਤੇਲ ਅਸੀਂ ਜਗਾਈਏ।
ਹਾਂਜੀ ਹਾਂਜੀ
ਵੈਸੇ ਤਾਂ ਮੋਮਬੱਤੀਆਂ ਵੀ ਜਗਦੀਆਂ ਜੀ, ਅਤੇ ਜ਼ਿਆਦਾ ਪਸੰਦ ਜਿਹੜੇ ਹੈ ਜੋ ਉਹ ਤੇਲ ਨੂੰ ਹੈ ਜੋ ਲੋਕ ਕਰਦੇ ਹੈ ਕਿ ਵੀ ਅਸੀਂ ਤੇਲ ਹੈ ਜੋ ਜਗਾਈਏ, ਜ਼ਿਆਦਾ ਤੋਂ ਜ਼ਿਆਦਾ ਤੇਲ ਹੈ ਜੋ ਜਗਣਾ ਚਾਹੀਦਾ।
ਹਾਂਜੀ। ਹੂੰ ਜੀ, ਜਗਣਾ ਹਾਂਜੀ, ਕਹਿੰਦੇ ਨੇ ਕਿ ਜਦੋਂ ਤੇਲ ਪਾ ਕੇ ਆਪਾਂ ਦੀਆ ਜਗਾਉਂਦੇ ਆ ਮਿੱਟੀ ਦਾ, ਤਾਂ ਉਹਦੇ ਨਾਲ ਜਿਹੜੇ ਭੂੰਡ ਮੱਛਰ ਮੁੱਛਰ ਨੇ ਇਹ ਵੀ ਮਰ ਜਾਂਦੇ ਸੀਗੇ, ਹਨਾ?
ਹਾਂਜੀ,
ਇਹ ਵੀ ਇੱਕ ਮਹੱਤਵ ਹੁੰਦਾ ਸੀ ਕਿ ਦੀਵੇ ਜਗਾ ਕੇ ਜਿਹੜੀ ਹੈ ਦੀਵਾਲੀ ਮਨਾਈ ਜਾਂਦੀ ਸੀ, ਰੋਸ਼ਨੀ ਦਾ ਇਹਨੂੰ ਤਿਉਹਾਰ ਕਿਹਾ ਜਾਂਦਾ ਹੈ। ਤਾਂ ਜਿਹੜੀ ਹੈ ਪ੍ਰੋਪਰ ਜਿਹੜਾ ਹੈ, ਕੁਦਰਤੀ ਤਰੀਕੇ ਦੇ ਨਾਲ ਹੈ, ਜਿਹੜਾ ਨੈਚੁਰਲ ਤਰੀਕੇ ਦੇ ਨਾਲ ਰੋਸ਼ਨੀ ਕਰਦੇ ਸੀ, ਪਰ ਹੌਲੀ ਹੌਲੀ ਲੋਕ ਇਹਦੇ ਤੋਂ ਕਤਰਾ ਰਹੇ ਨੇ। ਹਾਲਾਂਕਿ ਦੀਵੇ ਇੰਨੇ ਮਹਿੰਗੇ ਨਹੀਂ ਹੈ, ਇਲੈਕਟ੍ਰੋਨਿਕ ਜਿਹੜੀ ਲਾਈਟਾਂ ਨੇ, ਚਾਈਨੀਜ਼ ਲਾਈਟਾਂ ਨੇ, ਉਹਦੇ ਨਾਲੋਂ ਤਾਂ ਸਸਤੇ ਨੇ, ਪਰ ਜਿਹੜੇ ਇਹਨਾਂ ਨੂੰ ਅਲੋਪ, ਇਹ ਜਿਹੜੇ ਦੀਵੇ ਨੇ ਕਿਤੇ ਨਾ ਕਿਤੇ ਅਲੋਪ ਹੁੰਦੇ ਜਾ ਰਹੇ ਨੇ। ਤੇ ਅੱਜ ਅਸੀਂ ਇਹਨਾਂ ਦਾ ਹੀ ਮਹੱਤਵ ਜਿਹੜਾ ਜਾਣਨ ਦੇ ਲਈ ਇਹਨਾਂ ਦੇ ਕੋਲ ਪਹੁੰਚੇ ਸੀ। ਤੇ ਆਓ ਗੱਲਬਾਤ ਕਰਦੇ ਹਾਂ, ਅੱਗੇ ਕੰਟੀਨਿਊ ਰੱਖਦੇ ਹਾਂ ਆਪਾਂ। ਤੇ ਹੁਣ ਤੁਸੀਂ ਇਹ ਕੀ ਬਣਾ ਰਹੇ ਹੋ?
ਇਹ ਜੀ ਇੱਕ ਤਿਉਹਾਰ ਆਉਂਦਾ ਜੀ ਦੀਵਾਲੀ ਤੋਂ ਪਹਿਲਾਂ ਜੀ।
ਹਾਂਜੀ।
ਇਹਨੂੰ ਹੋਈ ਵੀ ਕਹਿੰਦੇ ਜੀ, ਝੱਕਰਾ ਚੱਕਰੀ ਵੀ ਕਹਿੰਦੇ ਆ ਜੀ।
ਹਾਂਜੀ ਹਾਂਜੀ।
ਇਹ ਝੱਕਰਾ ਚੱਕਰੀ ਦਾ ਤਿਉਹਾਰ ਆਉਂਦਾ ਜੀ।
ਹਾਂਜੀ।
ਇਹ ਦੀਵਾਲੀ ਤੋਂ ਹੈ ਜੋ 8 ਦਿਨ ਪਹਿਲਾਂ ਆਉਂਦਾ ਜੀ।
ਹਾਂਜੀ।
ਇਹ ਉਹਦਾ ਸਮਾਨ ਬਣਦਾ ਜੀ।
ਉਹਦਾ ਸਮਾਨ ਬਣਾ ਰਹੇ ਹੋ।
ਹਾਂਜੀ ਹਾਂਜੀ।
ਕੀ ਕਹਿੰਦੇ ਕੀ ਇਹਨੂੰ?
ਇਹਨੂੰ ਝੱਕਰਾ ਚੱਕਰੀ ਦਾ ਤਿਉਹਾਰ ਕਹਿੰਦੇ ਆ ਜੀ।
ਅੱਛਾ।
ਹਾਂਜੀ।
ਇਹ ਜਿਹੜੇ ਬਣਾ ਰਹੇ ਤੁਸੀਂ ਚੱਕਰੀ ਬਣਾ ਰਹੇ ਹੋ ਇਹ?
ਹਾਂਜੀ, ਇਹ ਚੱਕਰੀ ਬਣਦੀ।
ਇਹ ਛੋਟੀ, ਵੱਡੀ ਵੀ ਹੁੰਦੀ ਹੈ ਇੱਕ?
ਵੱਡੀ ਵੱਡੀ ਵੀ ਹੈ ਜੀ।
ਵੱਡੀ ਵੀ ਹੁੰਦੀ ਹੈ ਜੀ।
ਹਾਂਜੀ ਜੀ।
ਬਿਲਕੁਲ। ਤੇ ਬੜਾ ਵਧੀਆ ਇਹ ਹਨਾ। ਤੇ ਦੀਵਿਆਂ ਦਾ ਜਿਹੜੀ ਆਪਾਂ ਗੱਲਬਾਤ ਕਰ ਰਹੇ ਸੀਗੇ, ਇਹ ਮਿੱਟੀ ਤੁਸੀਂ ਕਿੱਥੋਂ ਇੱਧਰੋਂ ਨੇੜੇ ਤੇੜੇ ਹੀ ਕਿੱਥੋਂ ਲੈ ਕੇ ਆਉਂਦੇ ਹੋ?
ਹਾਂਜੀ, ਇਹ ਪੰਜਾਬ ਦੀ ਉਹਦੀ ਇੱਥੇ ਮਿੱਟੀ ਮਿਲ ਜਾਂਦੀ ਹੈ ਜੀ।
ਹੂੰ
ਇਹ ਇੱਥੇ ਮੁੱਲਾਂਪੁਰ ਤੋਂ ਪਾਸ ਦੇ ਪੈਂਦਾ ਜੀ ਮਾਜਰਾ ਪਿੰਡ, ਇੱਥੋਂ ਮਿੱਟੀ ਆਉਂਦੀ ਹੈ ਜੀ।
ਹੂੰ
ਇਹ ਪੂਰੇ ਪੰਜਾਬ 'ਚ ਜਾਂਦੀ ਹੈ ਜੀ ਮਿੱਟੀ। ਹਾਂਜੀ।
ਤੁਹਾਡਾ ਇਸ ਤੋਂ ਇਲਾਵਾ ਵੀ ਕੋਈ ਹੋਰ ਕਿੱਤਾ ਹੈਗਾ?
ਨਹੀਂ, ਸਾਡਾ ਇਹੀ ਕਿੱਤਾ ਹੈ ਜੀ।
ਇਹ ਕਿੱਤਾ ਖਰਚਾ ਪਾਣੀ ਘਰ ਦਾ ਚੱਲੀ ਜਾਂਦਾ ਇਹਦੇ ਨਾਲ?
ਹਾਂਜੀ, ਜੇ ਕਰੂੰਗੇ ਜੀ ਫਿਰ ਤਾਂ ਚੱਲੇਗਾ ਜੀ, ਜੇ ਨਹੀਂ ਕਰੇਂਗੇ ਤਾਂ ਫਿਰ ਤਾਂ ਜੀ ਮੁਸ਼ਕਿਲ ਹੈ ਜੀ। ਹਾਂਜੀ, ਇਸ ਕਰਕੇ ਜੀ।
ਜਿੱਦਾਂ ਪਰ ਆਪਾਂ ਹੁਣ ਦੇਖੀਏ, ਜਿੱਦਾਂ ਹੁਣ ਇਹ ਸਾਲ ਦੇ ਵਿੱਚ ਤਾਂ ਤਿਉਹਾਰਾਂ ਤੇ ਹੀ ਇਹ ਚੀਜ਼ਾਂ ਵਿਕਦੀਆਂ ਨੇ ਹਨਾ, ਤੇ ਹਰ ਮਹੀਨੇ ਤਾਂ ਇਹ ਚੀਜ਼ਾਂ ਵਿਕਣੋਂ ਰਹੀਆਂ, ਤਾਂ ਫਿਰ ਉਦੋਂ ਆਪਣਾ ਖਰਚਾ ਕਿਵੇਂ ਚਲਾਉਂਦੇ ਹੋ ਤੁਸੀਂ?
ਵੈਸੇ ਜੀ ਅਸੀਂ ਬਾਹਰ ਗੌਰਮੈਂਟ ਦੀ ਜ਼ਮੀਨ 'ਤੇ ਜੋ ਦੁਕਾਨ ਲਗਾ ਲੈਂਦੇ ਆ ਜੀ, ਉਹਦੇ ਵਿੱਚ ਹੈ ਜੋ ਛੋਟੀਆਂ ਆਈਟਮਾਂ ਜਿਸੇ ਗੁੱਲਕ ਵਗੈਰਾ, ਗਮਲਾ ਵਗੈਰਾ, ਅਤੇ ਇੱਥੇ ਕੋਈ ਹਵਨ ਕਰਾ ਲੈਂਦਾ ਜੀ, ਕੋਈ ਪਾਠ ਕਰਾ ਲੈਂਦਾ, ਕੋਈ ਅਖੰਡ ਪਾਠ ਕਰਾ ਲੈਂਦਾ ਹੈ।
ਹਾਂਜੀ। ਹੂੰ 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 ਹੂੰ
ਇਸ ਕਰਕੇ ਹੈ ਜੀ ਸਾਡਾ ਹੈ ਜੋ ਥੋੜ੍ਹਾ ਬਹੁਤ ਚੱਲਦਾ ਰਹਿੰਦਾ ਜੀ ਖਰਚਾ ਜੀ।
ਹੂੰ
ਜੀ, ਇਹ ਕੋਈ ਜੇ ਸਾਡੇ ਕੋਲ ਵਪਾਰੀ ਮਾਲ ਲੈ ਕੇ ਜਾਂਦੇ ਹੈ, ਅਸੀਂ ਉਹਨਾਂ ਤੋਂ ਪਹਿਲਾਂ ਪੈਸੇ ਲੈ ਲੈਂਦੇ ਹਾਂ ਜੀ।
ਹੂੰ ਹੂੰ
ਪਹਿਲਾਂ ਲੈ ਕੇ ਪੈਸੇ ਹੈ ਜੀ, ਫਿਰ ਬਾਅਦ ਜਦ ਸੀਜ਼ਨ ਆਉਂਦਾ ਹੈਗਾ ਉਹ ਪੈਸੇ ਤਾਰ ਦਿੰਦੇ ਆ ਜੀ।
ਹੂੰ ਪੈਸੇ ਤਾਂ ਠੀਕ ਹੈ।
ਹਾਂਜੀ।
ਉਹੀ ਹੈ ਕਿ ਇਹ ਚੀਜ਼ਾਂ ਨੇ ਜਿਹੜੀਆਂ ਸੀਜ਼ਨ ਦੇ ਨਾਲ ਹੀ ਇਹ ਚੱਲਦੀਆਂ ਨੇ ਹਨਾ, ਸੀਜ਼ਨੇਬਲ ਚੀਜ਼ਾਂ ਨੇ, ਜਿੱਦਾਂ ਤਿਉਹਾਰਾਂ ਦੇ ਦਿਨ ਤੇ ਹੀ ਇਹ ਜਿਹੜੇ ਮਿੱਟੀ ਦੇ ਭਾਂਡੇ ਇਹ ਸੇਲ ਕੀਤੇ ਜਾਂਦੇ ਨੇ। ਤੇ ਕਈ ਘਰਾਂ ਦੇ ਵਿੱਚ ਡੈਕੋਰੇਸ਼ਨ ਦਾ ਸਮਾਨ ਵੀ ਹੁੰਦਾ ਹੈ ਨਾ, ਲੋਕੀ ਰੱਖਣਾ ਪਸੰਦ ਕਰਦੇ ਨੇ। ਪਹਿਲਾਂ ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਿੱਟੀ ਨਾਲ ਹੀ ਬਣਦੀਆਂ ਸੀ, ਪਰ ਹੁਣ ਹੌਲੀ ਹੌਲੀ ਉਹਨਾਂ ਦਾ ਜਿਹੜਾ ਉਹ ਚੇਂਜ ਹੁੰਦੀ ਜਾ ਰਹੀਆਂ ਨੇ, ਹੋਰ ਜਿਹੜੇ ਡੈਕੋਰੇਸ਼ਨ ਦਾ ਸਮਾਨ ਵੀ ਹੈ ਕਿਸੇ ਹੋਰ ਚੀਜ਼ ਦੇ ਨਾਲ ਬਣਾਇਆ ਜਾਂਦਾ ਹੈ ਜਿੱਦਾਂ ਹਨਾ, ਤੇ ਉਹਦੇ ਵਿੱਚ ਮਤਲਬ ਹੁਣ ਮਿੱਟੀ ਕਿਤੇ ਨਾ ਕਿਤੇ ਮਿੱਟੀ ਦੇ ਭਾਂਡੇ ਨੇ ਜਿਹੜੇ ਉਹ ਅਲੋਪ ਹੀ ਹੁੰਦੇ ਜਾ ਰਹੇ ਨੇ। ਤੇ ਕਿੰਨੀ ਕੁ ਸੇਲ ਤੇ ਤੁਹਾਡੀ ਹੋਰ ਚੀਜ਼ਾਂ ਦੀ ਵੀ ਕਿੰਨੀ ਕੁ ਸੇਲ ਹੋ ਜਾਂਦੀ ਹੈ?
ਜਿੱਦਾਂ ਤੁਸੀਂ ਗਮਲੇ ਗੁਮਲੇ ਦੀ ਗੱਲ ਕਰ ਰਹੇ ਸੀਗੇ।
ਜੇ ਤਾਂ ਜੀ ਆਰਡਰ ਆ ਜਾਂਦਾ ਜੀ, ਫਿਰ ਤਾਂ ਚੰਗੀ ਸੇਲ ਹੋ ਜਾਂਦੀ ਹੈ, ਨਹੀਂ ਤਾਂ ਇਹ ਜੀ 500-700 ਰੁਪਏ ਜੀ ਰੋਜ਼ ਦੀ ਜੀ ਸਾਡੀ ਆਮਦਨ ਹੋ ਜਾਂਦੀ ਹੈ ਜੀ। ਕਦੀ 500, ਕਦੀ 700, ਇਸ ਨਾਲ ਹੋ ਜਾਂਦਾ ਜੀ ਰੋਜ਼ਾਨਾ ਦੀ ਸੇਲ ਜੀ ਦੁਕਾਨ ਦੀ। ਹਾਂਜੀ ਹਾਂਜੀ।
ਜਿਹੜੇ ਹੁਣ ਆਪਾਂ ਦੀਵਾਲੀ ਦੀ ਗੱਲ ਕਰ ਰਹੇ ਸੀ, ਦੀਵਾਲੀ ਤੇ ਮਿੱਟੀ ਦੇ ਦੀਵੇ ਨੇ ਜਿਹੜੇ ਲੋਕੀ ਬਹੁਤ ਘੱਟ ਜਲਾਉਂਦੇ ਨੇ, ਤਾਂ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਲੋਕਾਂ ਨੂੰ ਇਹੀ ਕਹਿਣਾ ਚਾਹੂੰਗੇ ਜੀ ਕਿ ਦੇਖੋ, ਜੋ ਵੀ ਕੰਮ ਹੈ ਜੋ ਬੰਦਾ ਕਰਦਾ ਹੈ, ਇਮਾਨਦਾਰੀ ਨਾਲ ਕਰੇ ਤੇ ਆਪਣਾ ਮਿਹਨਤ ਨਾਲ ਕਰੇ, ਤੇ ਆਪਣਾ ਜੋ ਮਿਹਨਤ ਨਾਲ ਹੈ ਜੋ ਪੈਸਾ ਜਿਹੜਾ ਹੈਗਾ ਉਹ ਬੰਦੇ ਨੂੰ ਵਫਾ ਵੀ ਕਰਦਾ ਹੈਗਾ, ਤੇ ਉਸ ਦੇ ਵਿੱਚ ਹੈ ਜੋ ਜਿਹੜੀ ਅੱਗੇ ਨੂੰ ਸਾਡੀ ਨਸਲ ਹੈਗੀ ਉਹਨਾਂ ਨੂੰ ਵੀ ਚੰਗੀ ਚੰਗੀ ਸਿੱਖਿਆ ਮਿਲਦੀ ਹੈ। ਹਾਂਜੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ। ਤੇ ਮੈਂ ਵੀ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਜਿੱਦਾਂ ਹੁਣ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ, ਤਾਂ ਦੀਵਾਲੀ ਦੇ ਤਿਉਹਾਰ ਤੇ ਅਸੀਂ ਵੀ ਆਪਣੇ ਚੈਨਲ ਦੇ ਵੱਲੋਂ ਤੁਹਾਨੂੰ ਇਹੀ ਇੱਕ ਮੈਸੇਜ ਦੇਣਾ ਚਾਹਾਂਗੇ ਕਿ ਜਿੱਦਾਂ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਲੋਕੀ ਮਿੱਟੀ ਦੇ ਦੀਵਿਆਂ ਦੇ ਨਾਲ ਹੀ ਰੋਸ਼ਨੀ ਕਰਦੇ ਸੀ, ਤੇ ਦੀਵਾਲੀ ਨੂੰ ਵੀ ਦੀਵਿਆਂ ਦਾ ਤਿਉਹਾਰ ਕਿਹਾ ਜਾਂਦਾ ਹੈ, ਰੋਸ਼ਨੀ ਦਾ ਤਿਉਹਾਰ ਕਿਹਾ ਜਾਂਦਾ ਹੈ। ਤੇ ਆਪਾਂ ਵੱਧ ਤੋਂ ਵੱਧ ਚਾਹੀਏ ਕਿ ਆਪਾਂ ਜਿਹੜੀ ਚਾਈਨੀਜ਼ ਲਾਈਟਾਂ ਨੇ ਉਹਨਾਂ ਦਾ ਇਸਤੇਮਾਲ ਘੱਟ ਕਰੀਏ, ਵੱਧ ਤੋਂ ਵੱਧ ਮਿੱਟੀ ਦੇ ਦੀਵੇ ਲਗਾ ਕੇ ਆਪਣੇ ਘਰਾਂ ਦੇ ਵਿੱਚ ਰੋਸ਼ਨੀ ਜਿਹੜੀ ਹੈ ਰੋਸ਼ਨੀ ਜਗਾਈਏ, ਰੋਸ਼ਨ ਕਰੀਏ ਆਪਣੇ ਘਰਾਂ ਨੂੰ, ਤਾਂ ਕਿ ਜਿਹੜੀ ਹੈ ਨੈਗੇਟਿਵਿਟੀ ਵੀ ਕਹਿੰਦੇ ਨੇ ਕਿ ਇਸ ਦਿਨ ਜਿਹੜੀ ਹੈ ਦੀਵੇ ਜਲਾਉਣ ਦੇ ਨਾਲ ਦੂਰ ਹੋ ਜਾਂਦੀ ਹੈ, ਤੇ ਇਸ ਦੇ ਆਪਾਂ ਨੂੰ ਫਾਇਦੇ ਹੀ ਫਾਇਦੇ ਨੇ, ਨੁਕਸਾਨ ਸਿਰਫ ਚਾਈਨੀਜ਼ ਲਾਈਟਾਂ ਦੇ ਨੁਕਸਾਨ ਨੇ। ਤਾਂ ਸੋ ਅਸੀਂ ਵੀ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਦੀਵਾਲੀ ਆਉਣ ਵਾਲੀ ਹੈ, ਵੱਧ ਤੋਂ ਵੱਧ ਆਪਣੇ ਜੇ ਹੋ ਸਕੇ ਘਰਾਂ ਦੇ ਵਿੱਚ ਦੀਵੇ ਲਗਾ ਕੇ, ਮਿੱਟੀ ਦੇ ਦੀਵੇ ਲਗਾ ਕੇ ਆਪਣੇ ਘਰ ਨੂੰ ਰੋਸ਼ਨ ਕਰੋ। ਜਿਹੜੀ ਚਾਈਨੀਜ਼ ਲਾਈਟਾਂ ਨੇ ਉਹਨਾਂ ਦਾ ਇਸਤੇਮਾਲ ਘੱਟ ਕਰੋ, ਤਾਂ ਕਿ ਜਿਹੜੇ ਇਹ ਕੁਮ੍ਹਾਰ ਨੇ, ਜਿਹੜੇ ਮਿੱਟੀ ਦਾ ਕੰਮ ਕਰਦੇ ਨੇ, ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਕਰਦੇ ਨੇ, ਉਹਨਾਂ ਦੀ ਮਿਹਨਤ ਦਾ ਮੁੱਲ ਵੀ ਪੈ ਸਕੇ ਤੇ ਆਪਾਂ ਜਿਹੜਾ ਪੋਲਿਊਸ਼ਨ ਤੋਂ ਵੀ ਹੈ ਜਿਹੜੇ ਆਪਾਂ ਆਪਣੇ ਆਪ ਨੂੰ ਬਚਾ ਸਕੀਏ। ਸੋ ਇਦਾਂ ਦੀਆਂ ਹੋਰ ਕਹਾਣੀਆਂ, ਸਟੋਰੀਆਂ ਵੇਖਣ ਦੇ ਲਈ ਜੁੜੇ ਰਹੋ Live Punjabi TV ਦੇ ਨਾਲ। ਧੰਨਵਾਦ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।